ਜੀ। ਸੋ ਇੱਧਰ ਲੰਗਰ ਲਾਇਆ ਹੋਇਆ ਜੀ ਸਾਡੇ ਪਵਨ ਕਰਿਆਨਾ ਸਟੋਰ ਜੀ ਤੇ ਪਰਮਜੀਤ ਸਿੰਘ ਜੀ ਮੈਂਬਰ ਸਾਹਿਬ ਤੇ ਪਿੰਦਾ ਹੇਅਰ ਡਰੈਸਰ, ਇਹਨਾਂ ਦੇ ਵੱਲੋਂ ਮੂੰਗਫਲੀ ਦਾ ਲੰਗਰ ਲਾਇਆ ਗਿਆ ਜੀ। ਮੂੰਗਫਲੀ ਰਿਉੜੀਆਂ ਦਾ, ਹਾਂਜੀ, ਇਹਨਾਂ ਦੇ ਵੱਲੋਂ ਲੰਗਰ ਲਾਇਆ ਗਿਆ ਜੀ। ਲਓ ਜੀ, ਪਹਿਲਾ ਲੰਗਰ ਆਪਾਂ ਪਹੁੰਚ ਚੁੱਕੇ ਆ ਪਹਿਲੇ ਲੰਗਰ ਤੇ, ਤੇ ਬਾਕੀ ਲੰਗਰ ਹੋਰ ਵੀ ਬਹੁਤ ਲੱਗਣਗੇ ਤੇ ਆਪਾਂ ਸਾਰੇ ਲੰਗਰਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਹਾਂਜੀ, ਇੱਕ ਆਪਾਂ ਲੰਗਰ ਤੁਹਾਨੂੰ ਪਹਿਲਾਂ ਦਿਖਾਇਆ ਸੀ ਤੇ ਹੁਣ ਦੂਸਰੇ ਲੰਗਰ ਤੇ ਆਪਾਂ ਪਹੁੰਚ ਚੁੱਕੇ ਹਾਂ, ਜੋ ਕਿ ਇੱਧਰ ਮਜਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ, ਹਨਾ ਜੀ, ਉਹਨਾਂ ਦੇ ਵੱਲੋਂ ਲਗਾਇਆ ਗਿਆ। ਰਲ ਮਿਲ ਕੇ ਉਹਨਾਂ ਨੇ ਉਪਰਾਲਾ ਕੀਤਾ। ਸੋ ਪਿੰਡ ਦੇ ਸਹਿਯੋਗ ਨਾਲ, ਹਨਾ ਜੀ, ਤੇ ਸ਼ਿਵਜੋਤ, ਸੋ ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਜੀ, ਜਿਹਦੇ ਵਿੱਚ ਚਾਹ ਤੇ ਬ੍ਰੈਡ ਦਾ ਲੰਗਰ ਲਗਾਇਆ ਗਿਆ ਜੀ। ਚਾਹ ਤੇ ਬ੍ਰੈਡਾਂ ਦਾ ਲੰਗਰ ਲਗਾਇਆ ਗਿਆ ਜੀ ਸੰਗਤ ਵੱਲੋਂ। ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ। ਸੋ ਹੋਰ ਵੀ ਬਹੁਤ ਸਾਰੇ ਲੰਗਰ ਲੱਗੇ ਹੋਏ ਨੇ, ਜਿੰਨੇ ਵੀ ਲੰਗਰ ਲੱਗੇ ਹੋਏ ਨੇ ਆਪਾਂ ਸਾਰੇ ਲੰਗਰਾਂ ਤੇ ਪਹੁੰਚਾਂਗੇ। ਸੋ ਆਪਾਂ ਚੱਲਦੇ ਹਾਂ ਇੱਧਰ ਬਿੰਦਰ ਸਿੰਘ ਮੈਂਬਰ ਸਾਹਿਬ, ਜੋ ਕਿ ਪੰਚਾਇਤ ਮੈਂਬਰ ਰਹਿ ਚੁੱਕੇ ਨੇ ਇਸ ਤੋਂ ਪਹਿਲਾਂ ਪਿਛਲੇ 5 ਸਾਲਾਂ 'ਚ, ਤੇ ਉਹਨਾਂ ਦੇ ਘਰੇ ਹਲਵਾਈ ਬੈਠੇ ਹੋਏ ਨੇ। ਸੋ ਉਧਰ ਤਿਆਰੀ ਹੋ ਰਹੀ ਆ ਜੀ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸੇਵਾਦਾਰਾਂ ਦੇ ਤੇ ਹਲਵਾਈ ਸਾਹਿਬਾਨਾਂ ਦੇ। ਆ ਸਾਡੇ ਯੁੱਧਵੀਰ ਜੀ ਕਬੱਡੀ ਵਾਲੇ, ਕਬੱਡੀ ਵੀ ਬਹੁਤ ਵਧੀਆ ਖੇਡਦਾ ਮੁੰਡਾ। ਤੇ ਇੱਧਰ ਸਤਨਾਮ ਸਿੰਘ ਜੀ, ਲਵਪ੍ਰੀਤ ਸਿੰਘ ਜੀ, ਇੱਧਰ ਕੁੰਦਨਪ੍ਰੀਤ ਸਿੰਘ ਜੀ ਹਲਵਾਈ ਸਾਡੇ, ਸੁਖਜਿੰਦਰ ਸਿੰਘ ਜੀ ਬੱਗੀ, ਰਵੀ ਤੇ ਇੱਧਰ ਬ੍ਰੈਡਾਂ ਦੀ ਜਿਹੜੀ ਆ ਸੰਗਤ ਸੇਵਾ ਕਰ ਰਹੀ ਆ, ਤਿਆਰ ਕਰ ਰਹੇ ਆ। ਹਲਵਾਈ ਸਾਹਿਬ ਲੱਗੇ ਹੋਏ ਨੇ। ਇੱਧਰ ਛੈਟੀ, ਇਹ ਹਜੇ ਤਿਆਰ ਹੀ ਹੋਈ ਆ ਤਾਂ ਜੀ, ਚਲੋ ਕੋਈ ਨਹੀਂ, ਹੋਈ ਜਾਂਦਾ ਤਿਆਰ, ਬਸ ਚੱਲਿਆ ਇਹ ਵੀ। ਤੇ ਇੱਧਰ ਇੱਕ ਕਬੱਡੀ ਖਿਡਾਰੀ ਸੱਚ ਰਹਿ ਗਿਆ ਆਪਣਾ ਬਿੱਲਾ, ਠੀਕ ਆ, ਉਹਨਾਂ ਨਾਲ ਵੀ ਆਪਾਂ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ। ਬਿੱਲਾ ਕਬੱਡੀ ਖਿਡਾਰੀ, ਉਹ ਇੱਧਰ ਲੰਗਰ ਤੇ ਸੇਵਾ ਕਰ ਰਿਹਾ ਆ, ਫੁੱਲ ਲੈ ਕੇ ਖੜਾ ਸਾਡਾ ਕਬੱਡੀ ਸਟਾਰ ਬਿੱਲਾ, ਚੱਕ ਸੇਲੇ ਵਾਲੀ ਆ। ਹਾਂਜੀ, ਇੱਥੇ ਗੁਰੂ ਸਾਹਿਬ ਦੀ ਜਿਹੜੀ ਸਵਾਰੀ ਉਹ ਰੁਕੀ ਹੋਈ ਆ ਤੇ ਚਾਹ ਦਾ ਤੇ ਬ੍ਰੈਡਾਂ ਦਾ ਲੰਗਰ ਜਿਹੜਾ ਉਹ ਚੱਲ ਰਿਹਾ ਜੀ। ਆ ਸੇਵਾਦਾਰ ਚਾਹ ਲਈ ਫਿਰਦੇ ਜੀ, ਇੱਧਰ ਬ੍ਰੈਡਾਂ ਵਾਲੇ ਵੀ ਹੋਣਗੇ। ਚਾਹ ਦਾ ਤੇ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਜੀ। ਇੱਧਰ ਮਜ਼੍ਹਬੀ ਸਿੱਖਾਂ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਗਿਆ ਰੰਗਰੇਟੇ ਗੁਰੂ ਕੇ ਬੇਟੇ ਉਹਨਾਂ ਵੱਲੋਂ। ਸੋ ਇੱਧਰ ਬ੍ਰੈਡਾਂ ਵਾਲੇ ਸੇਵਾਦਾਰ ਵੀ ਪਹੁੰਚ ਗਏ ਆ, ਬ੍ਰੈਡ ਵਰਤਾ ਰਹੇ ਨੇ।
ਬ੍ਰੈਡ ਵਾਲੇ ਤੋਂ ਹੁਣ ਬ੍ਰੈਡ ਗਰਮ ਨਹੀਂ ਹੁੰਦੇ।
ਕਿਵੇਂ ਜੀ?
ਮੈਂ ਬ੍ਰੈਡ ਵਾਲੇ ਤੋਂ ਬ੍ਰੈਡ ਗਰਮ ਨਹੀਂ ਹੁੰਦੇ।
ਸੋ ਹਾਂਜੀ, ਇੱਧਰ ਮਾਤਾ ਗੁਜਰੀ ਪਬਲਿਕ ਸਕੂਲ ਚੱਕ ਸੁਹੇਲੇ ਵਾਲਾ, ਜੋ ਕਿ ਬਹੁਤ ਨਾਮਵਰ ਸਕੂਲ ਆ, ਤੇ ਆਪਾਂ ਉੱਧਰ ਚੱਲਦੇ ਹਾਂ। ਉੱਧਰ ਵੀ ਲੰਗਰ ਲੱਗਿਆ ਹੋਇਆ ਤੇ ਆਪਾਂ ਚੱਲਦੇ ਹਾਂ ਲੰਗਰ ਵੱਲ, ਦੇਖਦੇ ਹਾਂ। ਉੱਧਰ ਚਾਹ ਦਾ ਲੰਗਰ ਲੱਗਿਆ ਮੇਰੇ ਖਿਆਲ 'ਚ। ਹਾਂਜੀ, ਚਾਹ ਦਾ ਲੰਗਰ ਲੱਗਿਆ ਹੋਇਆ, ਆਪਾਂ ਦੇਖਦੇ ਹਾਂ। ਚਾਹ ਦਾ ਲੰਗਰ ਲਗਾਇਆ ਗਿਆ ਜੀ ਮਾਤਾ ਗੁਜਰੀ ਪਬਲਿਕ ਸਕੂਲ ਵੱਲੋਂ। ਉਧਰ ਸੰਗਤ ਚਾਹ ਛਕ ਰਹੀ ਹੈ ਜੀ। ਮਾਤਾ ਗੁਜਰੀ ਪਬਲਿਕ ਸਕੂਲ ਦੇਖ ਸਕਦੇ ਹੋ। ਚਾਹ ਦਾ ਲੰਗਰ ਲੱਗਿਆ ਹੋਇਆ ਜੀ ਇੱਥੇ, ਮਾਤਾ ਗੁਜਰੀ ਪਬਲਿਕ ਸਕੂਲ ਵੱਲੋਂ ਲਗਾਇਆ ਗਿਆ ਲੰਗਰ। ਇੱਧਰ ਪੰਜ ਪਿਆਰੇ ਸਿੰਘ ਸਾਹਿਬਾਨ ਚਾਹ ਦਾ ਲੰਗਰ ਛਕਦੇ ਹੋਏ। ਹਾਂਜੀ, ਇੱਧਰ ਸਾਡੇ ਪੁਰਾਣੇ ਨੰਬਰਦਾਰ, ਸੋ ਉਹਨਾਂ ਦੇ ਸੁਪੁੱਤਰ ਗੁਰਤੇਜ ਸਿੰਘ ਜੀ ਨੰਬਰਦਾਰ, ਉਹਨਾਂ ਦੇ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ ਜੀ। ਸੋ ਇੱਧਰ ਚਾਹ ਦਾ ਲੰਗਰ ਲਗਾਇਆ ਗਿਆ ਜੀ, ਸੇਵਾਦਾਰ ਸੇਵਾ ਕਰ ਰਹੇ ਨੇ ਚਾਹ ਦੇ ਲੰਗਰ ਦੀ। ਸੋ ਸਾਡੇ ਪ੍ਰਮਾਤਮਾ ਸਿੰਘ ਜੀ ਨੰਬਰਦਾਰ ਸੀ ਪਿੰਡ ਦੇ, ਤੇ ਇਹ ਉਹਨਾਂ ਦਾ ਘਰ ਆ ਜੀ, ਉਹ ਸਾਹਮਣੇ ਕੋਠੀ, ਤੇ ਇੱਕ ਇੱਧਰ ਕੋਠੀ ਨਵੀਂ ਬਣੀ ਜਾਂਦੀ ਹੈ ਜੀ। ਤੇ ਇੱਧਰ ਚਾਹ ਦਾ ਲੰਗਰ ਲਗਾਇਆ ਗਿਆ ਇਹਨਾਂ ਦੇ ਵੱਲੋਂ। ਆਹ ਜੀ ਸਾਡੇ ਗੁਰਤੇਜ ਸਿੰਘ ਨੰਬਰਦਾਰ। ਸੋ ਪੰਜ ਪਿਆਰਿਆਂ ਦੀ ਸੇਵਾ ਦੇ ਵਿੱਚ ਚਾਹ ਦਾ ਲੰਗਰ ਇਹਨਾਂ ਨੇ ਲਗਾਇਆ। ਪੰਜ ਪਿਆਰਿਆਂ ਦੀ ਇੱਥੇ ਬੈਠਣ ਦੇ ਵਾਸਤੇ ਜਗ੍ਹਾ ਬਣਾਈ ਗਈ ਹੈ। ਸੋ ਪੰਜ ਪਿਆਰਿਆਂ ਨੂੰ ਲੰਗਰ ਛਕਾਇਆ ਜਾਵੇਗਾ ਇੱਥੇ ਬਿਠਾ ਕੇ। ਇੱਧਰ ਮਹਾਰਾਜ ਦੀ ਪਾਲਕੀ ਵੀ ਪਹੁੰਚ ਚੁੱਕੀ ਹੈ ਜੀ, ਤਰਸੇਮ ਸਿੰਘ ਜੀ। ਇੱਧਰ ਸਾਡੇ ਪਿੰਡ ਦੇ ਧੰਨ ਧੰਨ ਬਾਬਾ ਸ਼ਹੀਦ ਬਾਬਾ ਫੌਜ ਵਾਲਾ ਜੀ, ਉਹਨਾਂ ਦੀ ਕਮੇਟੀ ਵੱਲੋਂ ਖੰਜੂਰਾਂ ਦਾ ਲੰਗਰ ਲਗਾਇਆ ਗਿਆ ਜੀ।
ਆ ਜਾਓ, ਆ ਜਾਓ ਬੀਬੀ ਸਾਰੀਆਂ।
ਤੇ ਆਹ ਸੇਵਾਦਾਰ ਤੁਸੀਂ ਦੇਖ ਸਕਦੇ ਹੋ, ਸੇਵਾ ਕਰ ਰਹੇ ਨੇ।
ਐ ਨਹੀਂ ਜਾਣਾ।
ਤੇ ਸਾਡੇ ਪਿੰਡ ਦੇ ਸ਼੍ਰੀ ਸ਼੍ਰੀ 108 ਸੰਤ ਬਾਬਾ ਹਰਨਾਮ ਦਾਸ ਜੀ, ਉਹਨਾਂ ਦੇ ਗੱਦੀ ਨਸ਼ੀਨ ਸੰਤ ਬਾਬਾ ਸਤਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਪੰਜ ਪਿਆਰਿਆਂ ਨੂੰ ਸਰੋਪਿਆਂ ਦੇ ਨਾਲ ਸਨਮਾਨ ਕੀਤਾ ਜਾਊਗਾ ਜੀ। ਸੋ ਇੱਧਰ ਆਪਾਂ ਚੱਲਦੇ ਹਾਂ ਗੁਰੂ ਮਹਾਰਾਜ ਦੀ ਪਾਲਕੀ ਵੱਲ। ਸੋ ਨੇੜੇ ਆ ਰਹੀ ਨੇ, ਗੁਰੂ ਮਹਾਰਾਜ ਦੀ ਪਾਲਕੀ ਨੇੜੇ ਆ ਰਹੀ ਹੈ ਜੀ। ਸੋ ਝਾੜੂ ਵਾਲੇ ਸੇਵਾਦਾਰ ਪਹੁੰਚ ਚੁੱਕੇ ਆ। ਸੋ ਇੱਧਰ ਗੁਰੂ ਮਹਾਰਾਜ ਦੀ ਪਾਲਕੀ ਵੀ ਨੇੜੇ ਹੀ ਆ ਰਹੀ ਹੈ ਜੀ। ਉਹ ਆ ਰਿਹਾ ਜੀ ਗਲੀ ਦੇ ਵਿੱਚ। ਸਾਡੇ ਦੇ ਪਿੰਡ ਦੇ ਸੰਤ ਬਾਬਾ ਸਤਪਾਲ ਸਿੰਘ ਜੀ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹੋਏ ਬੱਚੇ। ਸੋ ਗੁਰੂ ਮਹਾਰਾਜ ਦੀ ਪਾਲਕੀ ਪਹੁੰਚ ਚੁੱਕੀ ਹੈ ਜੀ। ਪੰਜ ਪਿਆਰੇ ਸਾਹਿਬਾਨ ਪਹੁੰਚ ਚੁੱਕੇ ਆ, ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੀ ਪਾਲਕੀ ਵੀ ਪਹੁੰਚ ਚੁੱਕੀ ਹੈ ਜੀ।
ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਤ ਬਾਬਾ ਸਤਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਪੰਜ ਸਾਹਿਬਾਨਾਂ ਨੂੰ ਸਨਮਾਨ ਕਰਦੇ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਹਾਂਜੀ, ਇੱਧਰ ਸੰਤੋਖ ਸਿੰਘ ਮੈਂਬਰ ਸਾਹਿਬ, ਉਹਨਾਂ ਦੇ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ ਜੀ। ਸੋ ਨਿਰਮਲ ਸਿੰਘ ਦੋਧੀ ਪ੍ਰੇਮੀ ਸਾਹਿਬ, ਪ੍ਰੇਮੀ ਪਰਿਵਾਰ ਵੱਲੋਂ, ਸੰਤੋਖ ਸਿੰਘ ਜੀ ਪ੍ਰੇਮੀ, ਉਹਨਾਂ ਦੇ ਪਰਿਵਾਰ ਵੱਲੋਂ ਜੀ ਚਾਹ ਦਾ ਲੰਗਰ ਲਗਾਇਆ ਗਿਆ ਜੀ। ਨਾਲ ਲੱਡੂ, ਚਾਹ ਤੇ ਲੱਡੂਆਂ ਦਾ ਲੰਗਰ ਲਗਾਇਆ ਗਿਆ ਜੀ।
ਉਹ ਲਿਆਓ, ਚਾਹ ਵਾਲਾ ਵੀ ਲਿਆਓ ਨਾਲ।
ਚਲੋ ਜੀ, ਚਲੋ।